ਪੰਜਾਬ ਦੇ ਵਿੱਚ ਕਈ ਅਜਿਹੇ ਮੁੱਦੇ ਨੇ ਤੇ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਬਿਲਕੁਲ ਹੀ ਚੁੱਪ ਵਟੀ ਹੋਈ ਹੈ ਤੇ ਉੱਥੇ ਹੀ ਕਈ ਵਿਦਿਆਰਥੀਆਂ ਨੂੰ ਲੈ ਕੇ ਹੁਣ ਜਿਹੜੀ ਕਿ ਮੰਗਾਂ ਜੜੀਆਂ ਕਿ ਉਸ ਨੂੰ ਲੈ ਕੇ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਤੇ ਦੱਸਦੀ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕੁਝ ਵਿਦਿਆਰਥੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਦਰਨਾ جاری ਹੈ ਤੇ ਜਿੱਥੇ ਦੌਰਾਨ ਉੱਥੇ ਹੀ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਅਭਿਆਨ ਸਾਹਮਣੇ ਆ ਰਿਹਾ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਵੱਡਾ ਇਕੱਠ ਹੋਣ ਤਾਰਿਆ ਤੇ ਸਾਨੂੰ ਵਿਦਿਆਰਥੀਆਂ ਦਾ ਜਿਹੜਾ ਕੇ ਸਾਥ ਦੇਣਾ ਚਾਹੀਦਾ ਉੱਥੇ ਹੀ ਹੋਰ ਜਥੇਬੰਦੀ ਨੇ ਇੱਕ ਵੱਡੀ ਅਪੀਲ ਕੀਤੀ ਹੈ ਤੇ ਪ੍ਰਮੁੱਖ ਮੁੱਦੇ ਨੂੰ ਲੈ ਕੇ ਸੁਣਦੇ ਹਰਪਾਲ ਸਿੰਘ ਖਾਰਾ ਦਾ ਹੋਰ ਕੀ ਕਹਿਣਾ ਅੱਜ ਗੁਰੂ ਨਾਨਕ ਦੇ ਯੂਨੀਵਰਸਿਟੀ ਅਪਸਰ ਕੌਂਸਲ ਦਾ ਸੁਭਾ ਪ੍ਰਾਪਤ ਹੋਇਆ ਤਾਂ ਕਿ ਅੱਜ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਜਿਹੜੀ ਯੂਨੀਵਰਸਿਟੀ 1960 500 ਸਾਲਾਂ ਤੇ ਗੁਰੂ ਨਾਨਕ ਦੇ ਮਹਾਰਾਜ ਦੇ ਜਦੋਂ 500 ਸਾਲਾ ਗੁਰਪੁਰਜ ਹੋਇਆ ਤੇ ਉਸ ਵਕਤ ਇੱਕ ਯੂਨੀਵਰਸਿਟੀ ਸ਼ੁਰੂ ਹੋਈ ਤਾਂ ਇੱਕ ਬੜਾ ਡੀਪਲੀ ਦੇਖਣਾ ਪੈਂਦਾ ਹੈ ਕਿ ਜਦੋਂ ਯੂਨੀਵਰਸਿਟੀ ਸ਼ੁਰੂ ਹੁੰਦੀ ਉਦੋਂ ਵੀ ਹਿੰਦੁਸਤਾਨ ਦੀ ਤਾਂ ਹਕੂਮਤਾਂ ਨੂੰ ਗੁਰੂ ਨਾਨਕ ਦੇ ਮਹਾਰਾਜ ਦੇ ਨਾਂ ਤੋਂ ਇੱਕ ਨਫ਼ਰਤ ਤੇ 50 ਸਾਲ ਦੇ ਬਾਅਦ ਉਹੀ ਨਫ਼ਰਤ ਜਿਹੜੀ ਹੈ ਫੇਰ ਬਾਤ ਆਉਂਦੀ ਤੇ ਗੁਰੂ ਨਾਨਕ ਦੇ ਮਹਾਰਾਜ ਦੇ ਨਾਂ ਦੀ ਡੈਫੀਨੇਸ਼ਨ ਕੀ ਸੀ ਕਿ ਲੋਕਾਂ ਦੀ ਸੇਵਾ ਤੇ ਦੁਨੀਆ ਦੇ ਨਾਲ ਚੱਲਣਾ ਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਤੇ ਅੱਜ ਇਹ ਯੂਨੀਵਰਸਿਟੀ ਦੇ ਜਿਹੜੇ ਮਾਲਕ ਨੇ ਬਣੇ ਹੋਏ ਨੇ ਆਪਣੇ ਆਪ ਨੂੰ ਮਾਲਕ ਠੋਂਦੇ ਨੇ ਅੱਜ ਇਹਨੇ ਅਨੇ ਹੋ ਚੁੱਕੇ ਨੇ ਲੋਕਾਂ ਨੂੰ ਲੋਟਲ ਲੈ ਕੇ ਜਾਂਦੇ ਨੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਸੋ ਮੇਰੀ ਇਹ ਬੇਨਤੀ ਹੈ ਜੇ ਗੁਰਨਾਨਕ ਦੇ ਮਹਾਰਾਜ ਦੇ ਨਾਮ ਵੱਲ ਦੇਖਿਆ ਜਾਵੇ ਤਾਂ ਡੈਫੀਨੇਸ਼ਨ ਕੀ ਉਹ ਡੈਫੀਨੇਸ਼ਨ ਸੀ ਸਰਬੱਤ ਦਾ ਭਲਾ ਗਰੀਬ ਦੀ ਮਦਦ ਤਾਂ ਐਸੇ ਕੀ ਹੈ ਅਮੀਰਾਂ ਦੇ ਹੱਥ ਜੋ ਹਿੰਦੁਸਤਾਨ ਦੇ ਅੰਦਰ ਸਾਰੀਆਂ ਜੋ ਫੋਰਸਿਜ਼ ਨੇ ਜਾ ਹਿੰਦੁਸਤਾਨ ਦੇ ਉੱਪਰ ਹਰ ਚੀਜ਼ ਦੇ ਉੱਤੇ ਇਹਨਾਂ ਦਾ ਹੱਕ ਦਾ ਅਧਿਕਾਰ ਜਮਾਇਆ ਹੋਇਆ ਹੈ ਸੋ ਬੜੀ ਇੱਕ ਮਾੜੀ ਗੱਲ ਹੈ ਜੋ ਯੂਨੀਵਰਸਿਟੀ ਦੇ ਮੰਦਰ ਹੋ ਰਹੀ ਹੈ ਜਿਵੇਂ ਮੈਨੂੰ ਪਤਾ ਲੱਗਿਆ ਕਿ 5 ਤਰੀਕ ਨੂੰ ਬਹੁਤ ਵੱਡਾ ਇਕੱਠ ਹੋ ਰਿਹਾ ਹੈ ਤਾਂ ਮੇਰੀ ਪੰਜਾਬ ਦੇ ਜਿੰਨੇ ਵੀ ਯੂਥ ਹੈ ਜਾਂ ਜਿੰਨੇ ਵੀ ਸਾਡੀਆਂ ਇੱਥੇ ਸਿੱਖਿਆਤ ਨੇ ਪੰਜਾਬ ਦੇ ਅੰਦਰ ਉਹਨਾਂ ਨੂੰ ਗੁਰੂ ਨਾਨਕ ਦੇ ਮਹਾਰਾਜ ਯੂਨੀਵਰਸਿਟੀ ਦੇ ਅੰਦਰ ਨਾਂ ਉਸਤੇ ਰੱਖਿਆ ਗਿਆ ਹੈ ਇੱਥੇ ਪੰਚਨਾ ਚਾਹੀਦਾ ਹੈ ਜੋ ਸਰਬੱਤ ਦੇ ਭਲੇ ਦੇ ਲਈ ਇੱਕ ਅਸ਼ੀਰਵਾਦ ਕੀਤੀ ਗਈ ਸੀ ਕਿਉਂਕਿ ਜੇ ਅਸੀਂ ਇੱਥੇ ਨਹੀਂ ਪਹੁੰਚਦੇ ਤਾਂ ਉਸ ਦਾ ਜਿਹੜਾ ਰਿਜ਼ਲਟ ਬੜਾ ਮਾੜਾ ਆ ਵੀਗਾ ਦੂਸਰੀ ਮੇਰੀ ਬੇਨਤੀ ਹੈ ਕਿ ਇਹ ਕੋਈ ਵਾਇਰਸ ਨਹੀਂ ਚਾਹੀਦੀ ਇਸ ਦੇ ਵਿੱਚ ਕਿਉਂਕਿ ਹਕੂਮਤ ਹਮੇਸ਼ਾ ਇਹ ਚਾਹੁੰਦੀ ਹੈ ਕਿ ਵਾਇਰਸ ਹੋਵੇ ਉਹ ਵਾਇਰਸ ਨੂੰ ਚੰਗਾ ਸਮਝਦੀ ਹੈ ਉਹ ਤੁਹਾਡੇ ਦੇ ਪਰਚਾ ਦਰਜ ਕਰਕੇ ਤੁਹਾਡਾ ਫਿਊਚਰ ਖਰਾਬ ਕਰਨਾ ਚਾਹੁੰਦੀ ਹੈ ਪਰ ਸਾਨੂੰ ਪੀਸਫੁਲ ਪ੍ਰੋਟੈਸਟ ਜਿੱਦਾਂ ਸਾਡੇ ਕੋਲ ਰਾਈਟ ਹੈ ਉਹ ਸਾਨੂੰ ਜਿਹੜਾ ਆਪਦਾ ਰਾਈਟ ਹੈ ਉਹ ਖਤਮ ਨਹੀਂ ਕਰਨਾ ਚਾਹੀਦਾ ਸਾਨੂੰ ਪੁਰਾਣੇ ਜਿਹੜੇ ਜੈਤੂ ਦੇ ਮੋਰਚੇ ਤੋਂ ਲੈ ਕੇ ਇੱਕ ਇਥੇ ਮੋਰਚਾ ਜਿਹੜਾ ਅੰਮ੍ਰਿਤਸਰ ਚੱਲੇ ਨੇ ਉਹ ਸਾਰੇ ਮੋਰਚੇ ਸਾਨੂੰ ਇਹ ਦਰਸਾਉਂਦੇ ਨੇ ਕਿ ਅਸੀਂ ਪੀਸਫੁਲ ਰਹੇ ਆ ਹਕੂਮਤਾਂ ਨੇ ਸਾਡੇ ਤੇ ਜ਼ੁਲਮ ਕੀਤਾ ਹੈ ਪਰ ਆਖਰ ਹਕੂਮਤਾਂ ਨੂੰ ਸਾਡੇ ਸਾਹਮਣੇ ਉਹ ਨਿਆਂ ਹੈ ਸੋ ਮੇਰੀ ਇਨੀ ਬੇਨਤੀ ਹੈ ਸਾਨੂੰ ਬੜਾ ਪੀਸਫੁਲ ਚੱਲਣਾ ਚਾਹੀਦਾ ਹੈ ਕਿ 5 ਤਰੀਕ ਦੇ ਕੱਠ ਨੂੰ ਵੱਧ ਤੋਂ ਵੱਧ ਦਿੱਤੇ ਸ਼ਮੂਰਿਤ ਕਰਨੀ ਚਾਹੀਦੀ ਹੈ